ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਸ਼ਹਿਰ ਦੇ ਵਿੱਚ ਨਾਕਾਬੰਦੀ ਕੀਤੀ ਗਈ ਆ ਤੇ ਉਸ ਰੂਟੀਨ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ।
ਸਰ, ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਆ?
ਇਹ ਜੀ ਜਿਹੜੀਆਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਨਾਕੇ ਲਾਏ ਗਏ ਨੇ, ਫੁੱਟ ਪੈਟਰੋਲਿੰਗ ਕਰਾਈ ਜਾ ਰਹੀ ਆ ਤੇ ਜਿਹੜੇ ਸਰਚ ਅਭਿਆਨ ਵੀ ਚੱਲ ਰਹੇ ਨੇ, ਤਾਂ ਜੋ ਕਿ ਜਿਹੜਾ ਲੋਕੀ ਆ ਆਪਣਾ ਜਿਹੜਾ 15 ਅਗਸਤ ਦਾ ਦਿਨ ਆ ਇਹ ਵਧੀਆ ਤਰੀਕੇ ਨਾਲ ਮਨਾ ਸਕਣ।
ਸਰ, ਕਿੰਨੇ ਪੁਲਿਸ ਬਲ ਤੈਨਾਤ ਕੀਤੇ ਗਏ ਹਰ ਚੌਂਕ 'ਤੇ?
ਇਹ ਜੀ ਹਰ ਇੱਕ ਥਾਣੇ ਦੇ ਵਿੱਚ ਜਿਹੜੀ ਮੈਕਸਿਮਮ ਫੋਰਸ ਆ ਜਿਹੜੀ ਉਹ ਬਾਹਰ ਆ ਜੀ, ਤੇ ਵੱਧ ਤੋਂ ਵੱਧ ਜਿਹੜੀ ਆ ਵੀ ਲੋਕਾਂ ਜਿਹੜਾ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਵੱਧ ਤੋਂ ਵੱਧ ਜਿਹੜੀ ਫੋਰਸ ਬਾਹਰ ਆ ਤੇ ਚੈਕਿੰਗ ਵਗੈਰਾ ਚੱਲ ਰਹੀ ਹੈ, ਨਾਕੇਬੰਦੀ ਕੀਤੀ ਜਾ ਰਹੀ ਹੈ।
ਸਰ, ਕੋਈ ਸ਼ੱਕੀ ਥਾਵਾਂ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਕੋਈ ਵਿਸ਼ੇਸ਼?
ਬਿਲਕੁਲ ਜੀ, ਜਿਹੜੇ ਵੀ ਕੋਈ ਸਾਨੂੰ ਲੱਗਦਾ ਵੀ ਕੋਈ ਸ਼ੱਕੀ ਜਗ੍ਹਾਵਾਂ ਨੇ, ਜਿੱਦਾਂ ਬਾਜ਼ਾਰ ਨੇ, ਰਸ਼ ਵਾਲੀਆਂ ਜਗ੍ਹਾਵਾਂ ਨੇ, ਉੱਥੇ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਜੀ, ਕੋਈ ਵੀ ਜਿਹੜੀ ਆ ਅਫਵਾਹ ਨਾ ਫੈਲਾਉਣ ਤੇ ਜੇ ਕੋਈ ਤੁਹਾਨੂੰ ਕੋਈ ਲਵਾਰਸ ਚੀਜ਼ ਮਿਲਦੀ ਆ ਉਹਦੀ ਤੁਰੰਤ ਜਾਣਕਾਰੀ ਸਾਨੂੰ ਦਿੱਤੀ ਜਾਵੇ।
ਸਰ, ਅੱਜ ਕਿਹੜੇ ਚੌਂਕ 'ਤੇ ਨਾਕਾ ਲਗਾਇਆ ਗਿਆ ਤੁਹਾਡੇ?
ਅੱਜ ਹੀ ਹਰਦੋ ਛੰਨੀਆਂ ਚੌਂਕ ਦੇ ਵਿੱਚ ਜੀ ਨਾਕਾ ਲਾਇਆ ਗਿਆ।